ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube channel Punjab Kabaddi ਉੱਤੇ। ਦੋਸਤੋ, ਇੱਕ ਵੱਡੀ ਜਿਹੜੀ ਖੁਸ਼ੀ ਦੀ ਗੱਲ ਹੈ ਕਿ Shillu Bhau Akbarpur ਨੇ ਦੋਸਤੋ live ਆ ਕੇ ਜਿਹੜੇ ਆਪਣੀ ਸੱਟ ਅੱਜ ਲੱਗੀ ਹੈ ਦੋਸਤੋ, ਉਹਦੇ ਬਾਰੇ ਦੱਸਿਆ ਹੈ। ਪਹਿਲਾਂ ਦੋਸਤੋ ਤੁਸੀਂ ਥੋੜ੍ਹੀ ਜਿਹੀ ਕਲਿੱਪ ਦੇਖ ਲਓ, ਉਹਦੇ ਵਿੱਚ ਦੋਸਤੋ Song ਜਿਹੜਾ ਮਤਲਬ ਗੀਤ ਜਿਹੜਾ ਚੱਲ ਰਿਹਾ ਹੈ, ਇਸ ਕਰਕੇ ਸਹੀ ਤੁਹਾਨੂੰ ਸਾਫ਼ ਆਵਾਜ਼ ਨਹੀਂ ਦਿੰਦਾ, ਫਿਰ ਮੈਂ ਤੁਹਾਨੂੰ ਡਿਟੇਲ 'ਚ ਬਤਾਉਂਦਾ, ਇੱਕ ਵਾਰ ਤੁਸੀਂ ਇਹ ਸੁਣੋ।
जमा नॉर्मल दर्द है, ठीक है। इस हिसाब से लग गया चोट जमा कम है और जल्दी रिकवर हो जाएगी, कोई दिक्कत नहीं। और बाकी कल डॉक्टर के जाओगे, जब वो बताओगा रेस्ट उसको कितने दिन का क्यूकर के लेना।
ਹਾਂ ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਜਿਹੜੇ ਸਿੱਲੂ ਦੇ ਨਾਲ ਆਉਂਦੇ ਨੇ ਹਰ ਸਮੇਂ ਗੱਡੀ ਦੇ ਵਿੱਚ, ਉਹਨਾਂ ਨੇ ਦੱਸਿਆ ਹੈ ਕਿ ਹੁਣ ਕੋਈ ਜ਼ਿਆਦਾ ਸੱਟ ਨਹੀਂ ਹੈ, ਮਤਲਬ ਇੱਦਾਂ ਲੱਗ ਰਿਹਾ ਹੈ, ਮਤਲਬ ਪਹਿਲਾਂ ਦਰਦ ਜ਼ਿਆਦਾ ਸੀ ਜਦੋਂ ਸੱਟ ਲੱਗੀ ਸੀ ਅਤੇ ਹੁਣ ਆਰਾਮ ਹੈ। ਅਤੇ ਬਾਕੀ ਕਹਿੰਦਾ 2-4 ਦਿਨ ਦਾ ਰੈਸਟ ਹੋਊਗਾ ਅਤੇ ਨਾਲ ਕੱਲ੍ਹ ਨੂੰ ਡਾਕਟਰ ਤੋਂ ਪੁੱਛ ਕੇ ਦੱਸਾਂਗੇ ਕਿ ਮਤਲਬ ਕਿੰਨੇ ਦਿਨਾਂ ਦਾ ਰੈਸਟ ਮਤਲਬ ਡਾਕਟਰ ਦੱਸੇਗਾ, ਉਸ ਹਿਸਾਬ ਨਾਲ ਦੋਸਤੋ ਤੁਹਾਡੇ ਨਾਲ ਕਹਿੰਦਾ ਜਿਹੜੀ ਜਾਣਕਾਰੀ ਉਹ ਸਾਂਝੀ ਕੀਤੀ ਜਾਵੇਗੀ। ਬਾਕੀ ਦੋਸਤੋ, ਜੋ ਵੀ ਅਪਡੇਟ ਆਪਾਂ ਨੂੰ ਮਿਲਦੀ ਹੈ ਉਹ ਅਸੀਂ ਵੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤਾਂ ਇਹ ਸੀ ਅੱਜ ਦੀ ਵੀਡੀਓ ਤੇ ਨਾਲ ਤੁਸੀਂ ਸਾਰੇ ਵੀਰ ਦੁਆ ਜ਼ਰੂਰ ਕਰਿਓ ਕਿ ਸ਼ਿੱਲੂ ਬਹੁਤ ਜਲਦੀ ਠੀਕ ਹੋ ਜਾਵੇ। ਧੰਨਵਾਦ।